ਇਹਦੇ ਨਾਲ ਦਿਮਾਗੀ ਹੈਗੀ ਸੀ ਨੁਕਸ। ਇਹ ਦਵਾਈ ਖਾਂਦਾ ਸੀ ਤੇ ਕੱਲ ਇਹਦੀ ਘਰ ਦੀ ਗਈ ਆ ਤੇ ਉਹ ਉਹ ਦੂਸਰਾ ਮਾਰਾ ਇਹ ਤੇ ਇਹ ਘਰ ਸੀਗਾ। ਪਤਾ ਉਹ ਆਈ ਆ।
ਆ ਕੇ ਦਰਵਾਜ਼ੇ
ਆ ਆ ਕੇ ਉਹਨੇ ਫੋਨ ਕੀਤਾ, ਫੋਨ ਚੁੱਕਦਾ ਨਹੀਂ ਪਿਆ ਤੇ ਦਰਵਾਜ਼ਾ ਖੜਕਾਇਆ ਤੇ ਖੋਲਦਾ ਨਹੀਂ ਪਿਆ। ਵਜ੍ਹਾ ਨਹੀਂ ਕੋਈ ਵੀ। ਉਹ ਬ- ਇਹਦੀ ਵਹੁਟੀ ਬਹੁਤ ਚੰਗੀ ਆ, ਵਜ੍ਹਾ ਕੋਈ ਨਹੀਂ ਹੈਗੀ। ਵਿੱਚ ਤੀਸਰਾ ਬੰਦਾ ਕੋਈ ਹੈ ਹੀ ਨਹੀਂ। ਇੱਕ ਉਹਨਾਂ ਦੀ ਲੜਕੀ ਹੈ ਤੇ ਤਿੰਨੇ ਜੀ ਦੋਵੇਂ ਜੀ ਇਹ ਆ।
Amritsar ਤੋਂ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਬਿਆਲੀ ਸਾਲਾ ਵਿਅਕਤੀ ਨੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮ੍ਰਿਤਕ ਕਮਲ ਕੁਮਾਰ ਸ਼ਰਮਾ ਦੇ ਪਰਿਵਾਰ ਦੇ ਦੱਸਣ ਮੁਤਾਬਕ ਉਹ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ ਤੇ ਡਿਪਰੈਸ਼ਨ ਵਿੱਚ ਹੋਣ ਕਰਕੇ ਉਸ ਦੀਆਂ ਦਵਾਈਆਂ ਚੱਲ ਰਹੀਆਂ ਸਨ। ਬੀਤੇ ਕੁਝ ਦਿਨ ਪਹਿਲਾਂ ਕਮਲ ਕੁਮਾਰ ਦੀ ਪਤਨੀ ਰਾਜੀ ਖੁਸ਼ੀ ਆਪਣੇ ਪੇਕੇ ਗਈ ਸੀ, ਪਰ ਅੱਜ ਅਚਾਨਕ ਹੀ ਕਮਲ ਕੁਮਾਰ ਵੱਲੋਂ ਆਤਮ ਹੱਤਿਆ ਕਰ ਲਈ ਗਈ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਦੋਵੇਂ ਪਤੀ ਪਤਨੀ ਦੇ ਵਿੱਚ ਕੋਈ ਵੀ ਝਗੜਾ ਨਹੀਂ ਸੀ ਚੱਲ ਰਿਹਾ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕ੍ਰਿਸ਼ਨਾ।
ਕਿੱਥੇ ਰਹਿੰਦੇ ਹੋ?
ਇੱਥੇ ਨਿਊ ਜਵਾਹਰ ਨਗਰੀ, ਇੱਕ ਨੰਬਰ ਗਲੀ।
ਅਹ ਇਹ ਤੁਹਾਡੇ ਰਿਲੇਟਿਵ ਹੈਗੇ ਨੇ?
ਇਹ ਸਾਡੇ ਜਾਣੀ ਕਿ ਦੂਰੋਂ ਨੇੜੇ ਰਿਸ਼ਤੇਦਾਰੀ ਆ।
ਜੀ। ਨਾਮ ਪਤਾ ਜੀ?
ਬਹੁਤ ਦੂਰ ਦੀ ਹੈ।
ਨਾਮ?
ਕਿਹਦਾ?
ਇਹਨਾਂ ਦਾ ਜਿਹਨਾਂ ਦੀ ਡੈਥ ਹੋਈ ਹੈ।
ਵੈਸੇ ਤਾਂ ਨਿੱਕੂ ਨਿੱਕੂ ਹੀ ਕਹਿੰਦੇ ਹਾਂ ਤੇ ਹੁਣ ਕਹਿੰਦੇ ਕਮਲ ਕੁਮਾਰ ਆ, ਉੱਤੇ ਲਿਖਿਆ ਆਧਾਰ ਕਾਰਡ ਤੇ।
ਜੀ, ਆਖਿਰ ਹੋਇਆ ਕੀ ਹੈ ਇਸ ਜਗ੍ਹਾ ਤੇ?
ਉਹ ਹੋਏ ਦਾ ਤਾਂ ਸਾਨੂੰ ਪਤਾ ਨਹੀਂਗਾ। ਵੈਸੇ ਇਹਦੇ ਨਾਲ ਦਿਮਾਗੀ ਹੈਗੀ ਸੀ ਨੁਕਸ।
ਜੀ।
ਇਹ ਦਵਾਈ ਖਾਂਦਾ ਸੀ ਤੇ ਕੱਲ ਇਹਦੀ ਘਰ ਦੀ ਗਈ ਆ ਤੇ ਉਹ ਉਹ ਦੂਸਰਾ ਮਾਰਾ ਇਹ ਤੇ ਇਹ ਘਰ ਸੀਗਾ। ਰਾਤੀ ਆਇਆ ਉਤਰਾ, ਰਾਤੀ ਆਇਆ, ਰਾਤੀ ਆ ਕੇ ਇਹਨੇ ਤੇ ਦੂਸਰਾ ਮਾਰਾ ਬੂਹਾ ਬੂਹਾ ਖੋਲਿਆ ਵਾ। ਉਹਨੇ ਫੋਨ ਕੀਤਾ ਵਾ ਉਹਦੀ ਘਰ ਦੀ ਨੇ ਵੀ ਰੋਟੀ ਖਾ ਲਈ ਜੇ? ਆਂਦਾ ਨਹੀਂ, ਮੈਂ ਬਾਜ਼ਾਰੋਂ ਚੌਲ ਲਿਆ ਕੇ ਖਾਦੇ ਆ। ਤੇ ਸਵੇਰੇ ਫੇਰ ਫੋਨ ਕੀਤਾ ਵਾ, ਕੋਈ ਗੱਲ ਨਹੀਂ, ਲੜਾਈ ਝਗੜੇ ਵਾਲੀ ਨਹੀਂ ਕੋਈ ਗੱਲ।
ਕੋਈ ਇਸ ਤਰੀਕੇ ਦਾ
ਇਹਦੇ ਸਿਰਫ ਹੋ ਸਕਦਾ ਦਵਾਈ ਨਾ ਖਾਧੀ ਹੋਵੇ ਉਹਦੇ ਨਾਲ।
ਡਿਪਰੈਸ਼ਨ ਦੀ ਮੈਡੀਸਨ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਚਿਰ ਤੋਂ ਲੈ ਰਹੇ ਸੀ ਡਿਪਰੈਸ਼ਨ?
ਬ- ਮੈਨੂੰ ਤੇ ਇਹਦੀ ਘਰ ਦੀ ਨੇ ਦੱਸਿਆ ਵਾ ਕਦੋਂ ਮੈਂ ਵੀ ਜਦੋਂ ਵੀ ਦਵਾਈ ਮੈਂ ਵੀ ਇਹਨੂੰ ਲਿਆ ਕੇ ਦਿੰਦੀ ਆ ਤੇ ਖਾਂਦਾ ਏ।
ਵਾਈਫ ਉਹਨਾਂ ਦੇ ਪੇਕੇ ਗਏ ਸੀ?
ਤੇ ਅੱਗੇ ਕੱਲ ਹੀ ਗਈ ਵਿਚਾਰੀ ਉਹ ਵੇਖਾਂ।
ਤਾਂ ਪਤਾ ਕਿਸ ਤਰ੍ਹਾਂ ਲੱਗਾ ਕਿ ਉਹਨਾਂ ਨੇ ਸੁਸਾਈਡ?
ਪਤਾ ਉਹ ਆਈ ਆ।
ਆ ਕੇ ਦਰਵਾਜ਼ੇ
ਆ ਆ ਕੇ ਉਹਨੇ ਫੋਨ ਕੀਤਾ, ਫੋਨ ਚੁੱਕਦਾ ਨਹੀਂ ਪਿਆ ਤੇ ਦਰਵਾਜ਼ਾ ਖੜਕਾਇਆ ਤੇ ਖੋਲਦਾ ਨਹੀਂ ਪਿਆ।
ਜੀ।
ਫਿਰ ਪਤਾ ਨਹੀਂ ਕਿੰਦਰੋਂ ਦੀ ਕੋਈ ਬ- ਮੁੰਡਾ ਚੜਾਇਆ ਵਾ ਤੇ ਉਹਨੇ ਆ ਕੇ ਖੋਲਿਆ ਵਾ ਵੀ ਵੇਖਿਆ ਵਾ ਤੇ ਉਹ ਲਟਕਿਆ।
ਕੋਈ ਇਸ ਤਰੀਕੇ ਦਾ ਕੋਈ ਸੁਸਾਈਡ ਵਗੈਰਾ ਨੋਟ ਕੁਝ ਲਿਖਿਆ ਸੀ ਇਹਨਾਂ ਨੇ, ਕੁਝ ਮਿਲਿਆ ਇਸ ਤਰੀਕੇ ਦਾ?
ਨਹੀਂ, ਕੁਛ ਨਹੀਂ ਮਿਲਿਆ। ਮਿਲਣਾ ਕੀ ਹੈ, ਜਿ- ਜਿੱਧਰ ਨੂੰ ਲੋਰ ਆਇਆ ਦਿਮਾਗ ਦਾ ਚੱਲ ਗਿਆ ਬੰਦਾ।
ਕੋਈ ਪਤਾ- ਕੋਈ ਵਜ੍ਹਾ ਠੋਸ ਕੋਈ ਪਤਾ ਲੱਗੀ?
ਉਹਦਾ- ਵਜ੍ਹਾ ਨਹੀਂ ਕੋਈ ਵੀ।
ਉਹ ਬ- ਇਹਦੀ ਵਹੁਟੀ ਬਹੁਤ ਚੰਗੀ ਆ, ਵਜ੍ਹਾ ਕੋਈ ਨਹੀਂ ਹੈਗੀ, ਵਿੱਚ ਤੀਸਰਾ ਬੰਦਾ ਕੋਈ ਹੈ ਹੀ ਨਹੀਂ। ਇੱਕ ਉਹਨਾਂ ਦੀ ਲੜਕੀ ਹੈ ਤੇ ਤਿੰਨੇ ਜੀ, ਦੋਵੇਂ ਜੀ ਇਹ ਆ, ਤਿੰਨ ਜੀ ਹੈਗੇ ਆ।
ਉਧਰ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਹਸਪਤਾਲ ਲਿਜਾਇਆ ਗਿਆ ਹੈ। ਪੁਲਿਸ ਦੇ ਕਹਿਣ ਮੁਤਾਬਕ ਗੁਆਂਢੀਆਂ ਵੱਲੋਂ ਕੰਧ ਨੂੰ ਟੱਪ ਕੇ ਦੇਖਿਆ ਗਿਆ ਤਾਂ ਪਤਾ ਲੱਗਾ ਕਿ ਕਮਲ ਕੁਮਾਰ ਨੇ ਆਪਣੇ ਆਪ ਨੂੰ ਪੱਖੇ ਨਾਲ ਫਾਹਾ ਲਿਆ ਹੋਇਆ ਸੀ।
ਹਾਂਜੀ ਸਰ, ਕੀ ਇਹ ਘਟਨਾ ਜਿਹੜੀ ਹੋਈ ਹੈ ਜੀ?
ਇਹਦੇ ਵਿੱਚ ਕਮਲ ਕੁਮਾਰ ਸ਼ਰਮਾ ਨਾਂ ਦਾ ਅ, ਲੜਕਾ ਵਾ, ਜਿਹੜੀ ਤੇਈ ਚੌਵੀ ਤਰਤਾਲੀ ਚੁਤਾਲੀ ਸਾਲ ਦੇ ਕਰੀਬ ਉਮਰ ਆ ਤੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਦਿਮਾਗ ਦੀ ਦਵਾਈ ਚੱਲ ਰਹੀ ਸੀ ਤੇ ਉਹਨੇ ਉਹਦੇ ਵਾਈਫ ਕੱਲ੍ਹ ਜਿਹੜੇ ਆਪਣੇ ਪੇਕੇ ਗਏ ਸੀ ਤੇ ਅੱਜ ਜਦੋਂ ਉਹਨਾਂ ਨੇ ਵਾਪਸ ਆਣ ਕੇ ਵੇਖਿਆ ਤਾਂ ਉਹਨੇ ਆਪਣੇ ਘਰ ਦੇ ਨ- ਅੰਦਰ ਕਮਰੇ ਦੇ ਵਿੱਚ ਪੱਖੇ ਨਾਲ ਲਟਕ ਗਏ ਤੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਆ।
ਜੀ। ਜੀ ਸਰ, ਕਿਹੜੀ ਜਗ੍ਹਾ ਦੀ ਇਹ ਘਟਨਾ?
ਇਹ ਗੋਕਲ ਵਿਹਾਰ ਗਲੀ ਨੰਬਰ ਤਿੰਨ ਆ ਤੇ ਹੁਣ ਇਹਨਾਂ ਦੀ ਬੋਡੀ ਜਿਹੜੀ ਹੈ ਲੈ ਕੇ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਆ।
ਸਰ, ਲੜਕੇ ਦਾ ਨਾਮ ਕੀ ਔਰ ਕਿਸ ਜਗ੍ਹਾ ਤੇ ਡਿਊਟੀ ਕਰਦਾ ਸੀ, ਕਿਸ ਚੀਜ਼ ਦੀ ਡਿਊਟੀ ਸੀ?
ਇਹ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀਗਾ ਤੇ ਇਹਦਾ ਨਾਂ ਕਮਲ ਕੁਮਾਰ ਸੀਗਾ ਜੀ।
ਜੀ, ਕੋਈ ਸਰ ਲੜਾਈ ਝਗੜੇ ਦਾ ਕੋਈ ਮਸਲਾ ਹੈ?
ਨਹੀਂ ਨਹੀਂ, ਉਹ ਦਿਮਾਗ ਦੀ ਦਵਾਈ ਚੱਲਦੀ ਸੀ ਤੇ ਪਰੇਸ਼ਾਨ ਸੀਗਾ ਦਿਮਾਗੀ ਤੌਰ ਤੇ ਤੇ ਹੁਣ ਇਹਦੀ ਡੈੱਡ ਬੋਡੀ ਨੂੰ ਜਿਹੜਾ ਉੱਥੇ ਮਤਲਬ ਸਿਵਲ ਹਸਪਤਾਲ ਅ, ਰੱਖਿਆ ਜਾਊਗਾ ਤੇ ਕੱਲ੍ਹ ਨੂੰ ਸੁਬਾਹ ਦਾ ਪੋਸਟਮਾਰਟਮ ਕਰਵਾ ਕੇ ਤੇ ਬਾਰਾਂ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਊ।
ਸਰ, ਕੋਈ ਸੁਸਾਈਡ ਨੋਟ ਵਗੈਰਾ ਕੁਝ ਮਿਲਿਆ?
ਨਹੀਂ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ, ਕੁਛ ਨਹੀਂ।
ਕੋਈ ਪਰਿਵਾਰਿਕ ਮਸਲਾ ਤਾਂ ਨਹੀਂ ਸੀ?
ਨਹੀਂ ਨਹੀਂ, ਕੋਈ ਮਸਲਾ ਨਹੀਂ ਹੈ ਜੀ। ਇੱਕ ਬੇਟੀ ਹੈ ਇਹਨਾਂ ਦੀ, ਪਰਿਵਾਰਕ ਮਸਲਾ ਕੀ ਹੋਣਾ, ਦੋਵੇਂ ਵਧੀਆ ਰਹਿਣ ਦੇ ਸੀਗੇ।
ਜੀ, ਆਂਢੀ ਗੁਆਂਢੀ ਸਰ ਮਤਲਬ ਕੁਝ ਉਹਨਾਂ ਨੇ ਜਾਣਕਾਰੀ ਦਿੱਤੀ?
ਹਾਂਜੀ, ਆਂਢ ਗੁਆਂਢ ਦਾ ਪੁੱਛਿਆ, ਕਹਿੰਦੇ ਬਹੁਤ ਵਧੀਆ ਬੰਦਾ ਸੀਗਾ ਤੇ ਕਿਸੇ ਨਾਲ ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ।
ਕਿੰਨੇ ਕੁ ਵਜੇ ਦੀ ਹੈ ਸਰ ਘਟਨਾ ਹੋਈ?
ਇਹਨਾਂ ਨੇ ਸਾਢੇ ਕੁ ਚਾਰ ਵਜੇ ਆਣ ਕੇ ਅਹ, ਮਤਲਬ ਫੋਨ ਵੇਖਿਆ ਆਣ ਕੇ ਜਦੋਂ ਘਰੋਂ ਵਾਪਸ ਆਏ ਆ ਤੇ ਗੇਟ ਬੰਦ ਸੀਗਾ ਅੰਦਰ ਤੋਂ, ਤੇ ਇਹਨਾਂ ਨੇ ਗੇਟ ਖੋਲ੍ਹਿਆ ਤੇ ਦੇਖਿਆ ਵੀ ਮਤਲਬ ਲਟਕ ਰਹੀ ਸੀ ਬੋਡੀ ਤੇ ਫਿਰ ਇਹਨਾਂ ਨੇ ਚਲੋ ਆਂਢ ਗੁਆਂਢ ਚੋਂ ਕਿਸੇ ਨੇ ਸਾਨੂੰ ਇਨਫੋਰਮ ਕੀਤਾ ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਹਾਂ ਤੇ ਬਣਦੀ ਕਾਰਵਾਈ ਕਰ ਰਹੇ ਹਾਂ।
ਜੀ। ਜੀ। ਠੀਕ ਹੈ ਸਰ।
ਫਿਲਹਾਲ ਕਮਲ ਕੁਮਾਰ ਸ਼ਰਮਾ ਕੋਲ ਕੋਈ ਵੀ ਸੁਸਾਈਡ ਨੋਟ ਬਰਾਮਦ ਨਹੀਂ ਹੋਇਆ ਹੈ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ ਕਮਲ ਕੁਮਾਰ ਆਪਣੇ ਪਿੱਛੇ ਆਪਣੀ ਪਤਨੀ ਤੇ ਇੱਕ ਧੀ ਨੂੰ ਛੱਡ ਗਿਆ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.